Good morning students. ਅੱਜ ਆਪਾਂ ਕਰਾਂਗੇ ਪੰਜਾਬ ਸਕੂਲ ਸਿੱਖਿਆ ਵਿਭਾਗ ਵੱਲੋਂ ਭੇਜੀ ਹੋਈ U K G class ਦੀ ਸਲਾਈਡ। ਹਾਂਜੀ ਪਿਆਰੇ ਬੱਚਿਓ, ਸਭ ਤੋਂ ਪਹਿਲਾਂ ਆਪਾਂ ਦੋ ਗੱਲਾਂ ਕਰੀਏ। ਭਾਸ਼ਾਈ ਵਿਕਾਸ ਵੱਡੇ ਸਮੂਹਾਂ ਵਿੱਚ ਕੀਤੀ ਜਾਣ ਵਾਲੀ ਅੱਜ ਦੀ ਪਹਿਲੀ ਗਤੀਵਿਧੀ ਹੈ ਰੋਟੀ ਅਤੇ ਚਾਵਲ। ਹਾਂਜੀ ਪਿਆਰੇ ਬੱਚਿਓ, ਸਭ ਤੋਂ ਪਹਿਲਾਂ ਇਹ ਦੱਸੋ, ਰੋਟੀ ਕਿਹੋ ਜਿਹੀ ਹੁੰਦੀ ਹੈ? ਰੋਟੀ ਗੋਲ ਹੁੰਦੀ ਹੈ। ਰੋਟੀ ਕਿਵੇਂ ਬਣਦੀ ਹੈ? ਰੋਟੀ ਆਟੇ ਦੀ ਬਣਦੀ ਹੈ। ਇਹ ਦੱਸੋ ਬੱਚਿਓ, ਰੋਟੀ ਕਿਹੜੇ-ਕਿਹੜੇ ਆਟੇ ਦੀ ਬਣਦੀ ਹੈ? ਬੱਚਿਓ, ਰੋਟੀ ਕਣਕ ਦੀ, ਮੱਕੀ ਦੀ, ਬਾਜਰੇ ਦੀ, ਜੌਆਂ ਦੀ ਅਤੇ ਬੇਸਣ ਦੀ ਬਣਦੀ ਹੈ। ਇਸ ਤੋਂ ਬਾਅਦ ਇਹ ਦੱਸੋ ਬੱਚਿਓ ਵੀ ਰੋਟੀ ਕਿਸ ਨਾਲ ਖਾਧੀ ਜਾਂਦੀ ਹੈ? ਹਾਂਜੀ ਪਿਆਰੇ ਬੱਚਿਓ, ਰੋਟੀ ਸਬਜ਼ੀ ਨਾਲ ਖਾਧੀ ਜਾਂਦੀ ਹੈ ਜਾਂ ਦਾਲ ਨਾਲ ਖਾਧੀ ਜਾਂਦੀ ਹੈ। ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਚਾਵਲ। ਪਿਆਰੇ ਬੱਚਿਓ, ਇਹ ਦੱਸੋ, ਚਾਵਲ ਕਿਸ ਦੇ ਬਣਦੇ ਹਨ? ਹਾਂਜੀ ਪਿਆਰੇ ਬੱਚਿਓ, ਚਾਵਲ ਜੀਰੀ ਦੇ ਬਣਦੇ ਹਨ। ਹਾਂਜੀ ਪਿਆਰੇ ਬੱਚਿਓ, ਚਾਵਲਾਂ ਦਾ ਸਵਾਦ ਕਿਹੋ ਜਿਹਾ ਹੁੰਦਾ ਹੈ? ਕੁਝ ਬੱਚੇ ਕਹਿਣਗੇ ਚਾਵਲ ਨਮਕੀਨ ਹੁੰਦੇ ਹਨ ਅਤੇ ਕੁਝ ਕਹਿਣਗੇ ਚਾਵਲ ਮਿੱਠੇ ਹੁੰਦੇ ਹਨ। ਅੱਛਾ ਬੱਚੇ, ਇਹ ਦੱਸੋ, ਚਾਵਲ ਤੋਂ ਹੋਰ ਕੀ ਕੀ ਬਣਦਾ ਹੈ? ਬੱਚੇ ਉੱਤਰ ਦੇਣਗੇ, ਚਾਵਲ ਤੋਂ ਖਿਚੜੀ, ਖੀਰ ਅਤੇ ਚਾਵਲ ਦੀਆਂ ਪਿੰਨੀਆਂ ਬਣਦੀਆਂ ਹਨ। ਇਸ ਤੋਂ ਬਾਅਦ ਅੱਜ ਦੀ ਅਗਲੀ ਗਤੀਵਿਧੀ ਹੈ ਰਲ ਕੇ ਸਿੱਖੀਏ ਬੌਧਿਕ ਵਿਕਾਸ। ਛੋਟੇ ਸਮੂਹਾਂ ਵਿੱਚ ਕੀਤੀ ਜਾਣ ਵਾਲੀ ਗਤੀਵਿਧੀ ਹੈ ਫਲਾਂ ਦੇ ਪਜ਼ਲ। ਪਿਆਰੇ ਬੱਚਿਓ, ਇਹ ਫਲਾਂ ਦੇ ਪਜ਼ਲ ਇੱਕ ਤਾਂ ਆਪਣੇ ਕੋਲ ਪ੍ਰਥਮ ਟੀਮ ਦੁਆਰਾ ਬਣਾਏ ਹੋਏ ਹੈਂਡਮੇਡ ਪਜ਼ਲ ਹਨ, ਜਿਵੇਂ ਕਿ ਸੇਬ ਨੂੰ ਪੰਜ ਭਾਗਾਂ ਵਿੱਚ ਕੱਟਿਆ ਹੋਇਆ, ਅੰਬ ਨੂੰ ਕੱਟਿਆ ਹੋਇਆ, ਤਰਬੂਜ ਨੂੰ ਕੱਟਿਆ ਹੋਇਆ। ਇਸ ਤੋਂ ਇਲਾਵਾ ਆਪਣੇ ਕੋਲ ਬੋਰਡ ਆਏ ਹੋਏ ਹਨ, ਪਜ਼ਲ ਬੋਰਡ, ਉਹਨਾਂ ਉੱਤੇ ਵੀ ਆਪਾਂ ਇਸ ਗਤੀਵਿਧੀ ਨੂੰ ਬੜੇ ਹੀ ਆਸਾਨ ਤਰੀਕੇ ਨਾਲ ਕਰ ਸਕਦੇ ਹਾਂ। ਇਸ ਤੋਂ ਬਾਅਦ ਅੱਜ ਦੀ ਅਗਲੀ ਗਤੀਵਿਧੀ ਹੈਗੀ ਆ ਬਾਤ ਪਾਵਾਂ ਗੀਤ ਗਾਵਾਂ। ਭਾਸ਼ਾਈ ਵਿਕਾਸ ਵੱਡੇ ਸਮੂਹਾਂ ਨਾਲ ਕਰੀ ਜਾਣ ਵਾਲੀ ਗਤੀਵਿਧੀ ਕਹਾਣੀ। ਕਹਾਣੀ ਦਾ ਨਾਮ ਹੈ ਮੋਨਾ ਨੂੰ ਪਸੰਦ ਹੈ ਰੋਟੀ। ਇਸ ਗਤੀਵਿਧੀ ਨੂੰ ਆਪਾਂ ਇੱਕ ਵੀਡੀਓ ਰਾਹੀਂ ਕਰਾਂਗੇ।
ਪਿਆਰੇ ਬੱਚਿਓ, ਸਾਡੀ ਅੱਜ ਦੀ ਕਹਾਣੀ ਦਾ ਨਾਮ ਹੈ
ਮੋਨਾ ਨੂੰ ਪਸੰਦ ਹੈ ਰੋਟੀ। ਮੰਮੀ, ਤੁਸੀਂ ਰੋਟੀ ਕਿਵੇਂ ਬਣਾਉਂਦੇ ਹੋ?
ਇਸ ਛੋਟੇ ਜਿਹੇ ਨਰਮ ਪੇੜੇ ਨਾਲ।
ਇਹ ਪੇੜਾ ਕਿਵੇਂ ਬਣਦਾ?
ਇਸ ਨਰਮ ਆਟੇ ਤੋਂ।
ਇਹ ਆਟਾ ਕਿੱਥੋਂ ਆਉਂਦਾ ਹੈ?
ਆਟਾ ਕਣਕ ਦੇ ਸੁਨਹਿਰੀ ਦਾਣਿਆਂ ਤੋਂ ਬਣਦਾ ਹੈ।
ਇਹ ਕਣਕ ਦੇ ਦਾਣੇ ਕਿੱਥੋਂ ਆਉਂਦੇ ਹਨ?
ਇਹਨਾਂ ਨੂੰ ਅਸੀਂ ਆਪਣੇ ਖੇਤਾਂ ਵਿੱਚ ਉਗਾਉਂਦੇ ਹਾਂ।
ਅਸੀਂ ਕਣਕ ਕਿਵੇਂ ਉਗਾਉਂਦੇ ਹਾਂ?
ਅਸੀਂ ਖੇਤ ਵਿੱਚ ਬੀਜ ਬੀਜਦੇ ਹਾਂ, ਕਣਕ ਉੱਗਦੀ ਹੈ ਅਤੇ ਫਿਰ ਪੌਦੇ ਵੱਧਦੇ ਹਨ ਅਤੇ ਫਸਲ ਪੱਕਦੀ ਹੈ।
ਅਤੇ ਉਸ ਤੋਂ ਬਾਅਦ?
ਸਾਨੂੰ ਮਿਲਦੇ ਹਨ ਕਣਕ ਦੇ ਦਾਣੇ ਅਤੇ ਸਾਡੀ ਮੋਨਾ ਨੂੰ ਮਿਲਦੀ ਹੈ ਰੋਟੀ।
ਫੁੱਲੀ ਹੋਈ ਗਰਮਾ-ਗਰਮ ਅਤੇ ਮਜ਼ੇਦਾਰ ਰੋਟੀ।
ਪਿਆਰੇ ਬੱਚਿਓ, ਕਿਵੇਂ ਲੱਗੀ ਤੁਹਾਨੂੰ ਅੱਜ ਦੀ ਕਹਾਣੀ? ਮੈਨੂੰ ਉਮੀਦ ਹੈ ਕਿ ਤੁਸੀਂ ਅੱਜ ਦੀ ਕਹਾਣੀ ਨੂੰ ਧਿਆਨ ਨਾਲ ਸੁਣਿਆ ਹੋਵੇਗਾ ਅਤੇ ਕਹਾਣੀ ਸੁਣ ਕੇ ਤੁਹਾਨੂੰ ਬਹੁਤ ਮਜ਼ਾ ਆਇਆ ਹੋਵੇਗਾ। ਧੰਨਵਾਦ।
ਇਸ ਤੋਂ ਬਾਅਦ ਖੇਡ ਖੇਡ ਵਿੱਚ ਸਰੀਰਕ ਵਿਕਾਸ ਨਾਲ ਸੰਬੰਧਿਤ ਅੱਜ ਦੀ ਅਗਲੀ ਗਤੀਵਿਧੀ ਹੈ ਖੇਡ ਭੰਡਾ ਭੰਡਾਰੀਆ। ਇਸ ਨੂੰ ਵੀ ਆਪਾਂ ਇੱਕ ਵੀਡੀਓ ਰਾਹੀਂ ਕਰਾਂਗੇ।
ਸਤਿ ਸ਼੍ਰੀ ਅਕਾਲ ਜੀ। ਅੱਜ ਜਿਹੜੀ ਖੇਡ ਆਪਾਂ ਬੱਚਿਆਂ ਨਾਲ ਕਰਨ ਜਾ ਰਹੇ ਹਾਂ, ਉਸ ਦਾ ਨਾਮ ਹੈ ਭੰਡਾ ਭੰਡਾਰੀਆ। ਇਸ ਗਤੀਵਿਧੀ ਦਾ ਮੁੱਖ ਉਦੇਸ਼ ਬੱਚਿਆਂ ਨੂੰ ਗਿਣਤੀ ਦਾ ਪਤਾ ਚੱਲੇ ਅਤੇ ਹਲਕੇ ਭਾਰੀ ਬਾਰੇ ਪਤਾ ਚੱਲੇ।
ਭੰਡਾ ਭੰਡਾਰੀ ਕਿੰਨਾ ਕੁ ਭਾਰ?
ਇੱਕ ਮੁੱਠੀ ਚੱਕ ਲੈ, ਦੂਜੀ ਤਿਆਰ।
ਭੰਡਾ ਭੰਡਾਰੀ ਕਿੰਨਾ ਕੁ ਭਾਰ?
ਇੱਕ ਮੁੱਠੀ ਚੱਕ ਲੈ, ਦੂਜੀ ਤਿਆਰ।
ਭੰਡਾ ਭੰਡਾਰੀ ਕਿੰਨਾ ਕੁ ਭਾਰ?
ਇੱਕ ਮੁੱਠੀ ਚੱਕ ਲੈ, ਦੂਜੀ ਤਿਆਰ।
ਭੰਡਾ ਭੰਡਾਰੀ ਕਿੰਨਾ ਕੁ ਭਾਰ?
ਇੱਕ ਮੁੱਠੀ ਚੱਕ ਲੈ, ਦੂਜੀ ਤਿਆਰ।
ਭੰਡਾ ਭੰਡਾਰੀ ਕਿੰਨਾ ਕੁ ਭਾਰ?
ਇੱਕ ਮੁੱਠੀ ਚੱਕ ਲੈ, ਦੂਜੀ ਤਿਆਰ।
ਭੰਡਾ ਭੰਡਾਰੀ ਕਿੰਨਾ ਕੁ ਭਾਰ?
ਇੱਕ ਮੁੱਠੀ ਚੱਕ ਲੈ, ਦੂਜੀ ਤਿਆਰ। ਭੰਡਾ ਭੰਡਾਰੀਆ ਕਿੰਨਾ ਕੁ ਭਾਰ? ਇੱਕ ਮੁੱਠੀ ਚੱਕ ਲੈ, ਦੂਜੀ ਤਿਆਰ। ਭੰਡਾ ਭੰਡਾਰੀਆ ਕਿੰਨਾ ਕੁ ਭਾਰ? ਇੱਕ ਮੁੱਠੀ ਚੱਕ ਲੈ, ਦੂਜੀ ਤਿਆਰ।
ਭੰਡਾ ਭੰਡਾਰੀਆ ਕਿੰਨਾ ਕੁ ਭਾਰ?
ਇੱਕ ਮੁੱਠੀ ਚੱਕ ਲੈ, ਦੂਜੀ ਤਿਆਰ।
ਭੰਡਾ ਭੰਡਾਰੀਆ ਕਿੰਨਾ ਕੁ ਭਾਰ?
ਇੱਕ ਮੁੱਠੀ ਚੱਕ ਲੈ, ਦੂਜੀ।
ਇਸ ਤੋਂ ਬਾਅਦ ਰਚੀਏ ਰਚਾਈਏ ਰਚਨਾਤਮਕ ਵਿਕਾਸ ਨਾਲ ਕੀਤੀ ਜਾਣ ਵਾਲੀ ਅੱਜ ਦੀ ਅਗਲੀ ਗਤੀਵਿਧੀ ਹੈ ਕਲੇ ਦੀ ਗੋਲ ਰੋਟੀ ਬਣਾਉਣਾ। ਇਸ ਨੂੰ ਵੀ ਆਪਾਂ ਇੱਕ ਵੀਡੀਓ ਰਾਹੀਂ ਕਰਾਂਗੇ।
ਜੋ ਆਕਾਰ ਹੈ ਉਹ ਗੋਲ ਹੁੰਦਾ ਹੈ, ਤਾਂ ਬੱਚਿਆਂ ਨੂੰ ਇਹ ਵੀ ਪਤਾ ਲੱਗੇਗਾ ਕਿ ਜੋ ਰੋਟੀ ਖਾਂਦੇ ਹਨ ਉਸ ਦਾ ਆਕਾਰ ਕੀ ਹੈ, ਗੋਲ ਹੁੰਦਾ ਹੈ। ਤਾਂ ਇਹ ਗਤੀਵਿਧੀ ਆਸਾਨੀ ਨਾਲ ਅਸੀਂ ਘਰ ਵਿੱਚ ਕਰਵਾ ਸਕਦੇ। ਇਹ ਗਤੀਵਿਧੀ ਉਦੋਂ ਵੀ ਕਰਵਾਈ ਜਾ ਸਕਦੀ ਹੈ ਜਦੋਂ ਬੱਚਿਆਂ ਦੀਆਂ ਮਾਤਾਵਾਂ ਘਰ ਵਿੱਚ ਆਟਾ ਗੁੰਨਦੀਆਂ ਹਨ ਰੋਟੀ ਬਣਾਉਣ ਲਈ। ਨਾਲ ਹੀ ਬੱਚਿਆਂ ਨੂੰ ਥੋੜ੍ਹਾ ਜਿਹਾ ਆਟਾ ਦੇ ਕੇ ਇਸ ਤਰ੍ਹਾਂ ਕਹਿ ਸਕਦੀਆਂ ਹਨ ਕਿ ਜਿਵੇਂ ਮੈਂ ਰੋਟੀ ਗੋਲ ਬਣਾ ਰਹੀ ਹਾਂ, ਉਸੇ ਤਰ੍ਹਾਂ ਹੀ ਤੁਸੀਂ ਬਣਾਓ।
ਤਾਂ ਇਹ ਗਤੀਵਿਧੀ, ਮੇਰੀ ਬੇਨਤੀ ਹੈ ਮਾਪਿਆਂ ਨੂੰ, ਜ਼ਰੂਰ ਘਰ ਵਿੱਚ ਬੱਚਿਆਂ ਨੂੰ ਕਰਵਾਈ ਜਾਵੇ। ਧੰਨਵਾਦ।
ਅੰਤ ਵਿੱਚ ਅੰਗਰੇਜ਼ੀ ਵੋਕੈਬਲਰੀ ਨੂੰ ਵਧਾਉਣ ਵਾਲੇ ਕੁਝ ਸ਼ਬਦ ਦਿੱਤੇ ਗਏ ਹਨ। ਪਹਿਲਾ ਸ਼ਬਦ ਹੈ ਬ੍ਰੈਡ। ਬ੍ਰੈਡ ਨੂੰ ਪੰਜਾਬੀ ਵਿੱਚ ਬ੍ਰੈਡ ਹੀ ਕਹਿੰਦੇ ਹਨ। ਨੈਕਸਟ ਹੈ ਰਾਈਸ। ਰਾਈਸ ਨੂੰ ਪੰਜਾਬੀ ਵਿੱਚ ਚਾਵਲ ਕਹਿੰਦੇ ਹਨ। ਅਤੇ ਅੰਤ ਵਿੱਚ ਸ਼ਬਦ ਹੈ ਮਿਲਕ। ਮਿਲਕ ਨੂੰ ਪੰਜਾਬੀ ਵਿੱਚ ਦੁੱਧ ਕਹਿੰਦੇ ਹਨ। ਇਹ ਸੀ ਅੱਜ ਦੀ ਆਪਣੀ ਸਲਾਈਡ। ਜੇਕਰ ਸਲਾਈਡ ਪਸੰਦ ਆਈ ਹੋਵੇ ਤਾਂ ਚੈਨਲ ਨੂੰ ਲਾਈਕ, ਸਬਸਕ੍ਰਾਈਬ ਅਤੇ ਸ਼ੇਅਰ ਜ਼ਰੂਰ ਕਰਨਾ। ਧੰਨਵਾਦ ਜੀ।